ਇਸ ਵੇਲੇ ਦੀ ਮੰਦਭਾਗੀ ਖਬਰ ਜ਼ਿਲ੍ਹਾ jalandhar ਦੇ ਗੁਰਾਇਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੁਰਾਇਆਂ ਪੁਲਿਸ ਥਾਣੇ ਦੇ ਸਾਹਮਣੇ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਐਕਸੀਡੈਂਟ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਐਕਸੀਡੈਂਟ ਬੀਤੀ ਰਾਤ ਅੱਠ ਅਤੇ ਨੌਂ ਵਿਚਕਾਰ ਹੋਇਆ ਏ। ਇੱਕ ਮੋਟਰਸਾਈਕਲ ਤੇ ਦੋ ਸਵਾਰ ਨੌਜਵਾਨਾਂ ਨੂੰ ਮਰਸੀਡੀਜ਼ ਕਾਰ ਵੱਲੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਗਈ, ਜਿਸ ਦੌਰਾਨ ਮੋਟਰਸਾਈਕਲ ਦੇ ਪੂਰੀ ਤਰ੍ਹਾਂ ਪਰਖੱਚੇ ਉੱਡ ਗਏ ਅਤੇ ਉੱਥੇ ਹੀ ਮੋਟਰਸਾਈਕਲ ਦੀ ਟੈਂਕੀ ਟੁੱਟਣ ਕਾਰਨ ਉਸ ਨੂੰ ਅੱਗ ਚੜ੍ਹ ਗਈ, ਜਿਸ ਦੌਰਾਨ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਿਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨਾਂ ਦੇ ਦੋਸਤ ਵਿੱਕੀ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਵਿੱਕੀ ਆ ਜੀ। ਅਸੀਂ ਜਾਂਦੇ ਸੀ ਕੰਮ ਤੋਂ ਤਾਂ ਗੱਡੀ ਵਾਲਾ ਸਾਈਡ ਮਾਰ ਗਿਆ। ਇਹ ਪਿੱਛੇ ਸੀਗੇ ਦੋ ਜਣੇ, ਅਸੀਂ ਮੂਹਰੇ ਸੀਗੇ। ਗੱਡੀ ਬੜੀ ਤੇਜ਼ ਸੀਗੀ, ਉਹ ਗੱਡੀ ਵਾਲਾ ਦੋਨਾਂ ਨੂੰ ਸਾਈਡ ਮਾਰ ਗਿਆ। ਇਹ ਹੁਣ ਬਸ ਮੌਕੇ ਦੋਨੇ ਘੜੀਸ ਦਾ ਲੈ ਗਿਆ, ਡਰਾਈਵਰ ਦਾ ਫੜ ਲਿਆ ਜੀ।
ਡਰਾਈਵਰ ਫੜ ਲਿਆ ਜੀ?
ਹਾਂਜੀ ਹਾਂਜੀ, ਗੱਡੀ ਫੜ ਲਈ ਸੋ ਮੂਹਰੇ ਜਾ ਕੇ।
ਅੱਛਾ ਜੀ, ਡੈਥ ਹੋ ਗਈ ਦੋਨਾਂ
ਹਾਂਜੀ
ਦਾਰੂ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ ਉਹਦੀ।
ਦੀ?
ਹਾਂਜੀ, ਦਾਰੂ ਪੀਤੀ ਹੋਣੀ ਹੈ ਜੀ।
ਦਾਰੂ ਪੀਤੀ ਹੋਈ ਆ, ਗੱਡੀ ਦੇ ਵਿੱਚ ਪਈ ਆ ਬੋਤਲ ਹਲੇ ਵੀ।
ਹਾਂਜੀ ਹਾਂਜੀ, ਗੱਡੀ ਵਾਲੇ ਦਾਰੂ ਪੀਤੀ ਹੋਈ ਸੀ।
ਅੱਛਾ ਜੀ, ਪਿੰਡ ਕਿਹੜਾ ਤੁਹਾਡਾ?
ਆਸ਼ਾ ਹੋਰ ਜੀ।
ਆਸ਼ਾ ਊਰ।
ਹਾਂ ਹਾਂ, ਨਹੀਂ, ਇੱਕ ਤਾਂ ਪਾਲੋਂ ਦੱਸ ਜੀ।
ਦੋਨੇ ਆਸ਼ਾ ਊਰ ਦੇ ਸੀਗੇ? ਕਿੰਨਾ ਕੁ ਟਾਈਮ ਹੋ ਗਿਆ ਜੀ ਪਿਆਂ ਨੂੰ?
ਇਹ ਅਸੀਂ ਪੈਲਸ ਚੋਂ ਨਿਕਲੇ ਸੀਗੇ ਸਾਢੇ ਸੱਤ ਵਜੇ।
ਅੱਛਾ ਜੀ,
ਹਾਂਜੀ, ਇਹ ਹੋਇਆ ਪੌਣੇ ਅੱਠ ਵਜੇ, ਸ਼ਾਮ ਦੇ ਟਾਈਮ ਪੌਣੇ ਅੱਠ ਵਜੇ।
ਹੂੰ।
ਹਾਂਜੀ ਹਾਂਜੀ, ਤਿੰਨ ਚਾਰ ਘੰਟੇ ਹੋ ਗਏ ਆ।
ਬੋਡੀ ਲੈ ਗਏ ਆ?
ਹਾਂਜੀ, ਪੌੜੀ ਲੈ ਗਏ ਜੀ ਗੱਡੀ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰ ਅਤੇ ਚਾਲਕ ਨੂੰ ਹਿਰਾਸਤ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਜ ਐਕਸੀਡੈਂਟ ਹੋਇਆ ਇੱਕ ਆਪਣੇ ਪੁਲ ਦੇ ਉੱਪਰ ਥਾਣੇ ਦੇ ਸਾਹਮਣੇ, ਤੇ ਦੋ ਆਪਣੇ ਬਾਈਕ ਸਵਾਰ ਜਿਹੜੇ ਆ ਉਹਨਾਂ ਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਤੇ ਉਹਨਾਂ ਦੀਆਂ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਕੀ ਜਿਹੜੀ ਅਸੀਂ ਸਾਰੇ ਕਬਜ਼ੇ 'ਚ ਲੈ ਲਈ ਹੈ ਗੱਡੀ ਤੇ ਬੰਦਾ ਵੀ ਕਬਜ਼ੇ 'ਚ ਲੈ ਲਿਆ ਤੇ ਅਗਲੀ ਤਫਤੀਸ਼ ਜਾਰੀ।
ਮੌਤ ਸਰ ਦੋਨਾਂ ਦੀ ਹੋ ਗਈ?
ਹਾਂ, ਮੌਕੇ ਤੇ ਦੋਨਾਂ ਦੀ ਹੋ ਗਈ ਮੌਤ।
ਪਛਾਣ ਹੋਏ ਕਿੱਥੇ ਦੇ ਆ ਜੀ?
ਇਹ ਮੈਂ ਹਾਲੇ ਪੂਰਾ ਨਹੀਂ ਅਸੀਂ ਅ, ਪੂਰਾ ਆਇਡੈਂਟੀਫਾਈਡ ਨਹੀਂ ਹੋਇਆ, ਅਸੀਂ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ।
ਕਾਹਦੇ ਉੱਤੇ ਸੀ ਜੀ?
ਇਹ ਬਾਈਕ ਤੇ ਸੀਗੇ।
ਬਾਈਕ ਤੇ ਵੀ ਕਹਿੰਦੇ ਅੱਗ ਲੱਗ ਗਈ ਬਾਈਕ ਨੂੰ।
ਹਾਂ, ਉਹ ਨਾਲ ਫੇਰ ਜਿੱਦਾਂ ਰੇ- ਰੇਂਗਣ ਨਾਲ ਨਾ ਟੈਂਕੀ ਨੂੰ, ਅਹ, ਟੈਂਕੀ ਨਾਲ ਕਸਰਾ ਘਿਸਰਨ ਦੇ ਨਾਲ ਨਾ ਪੈਟਰੋਲ ਕਰਕੇ ਪੈ ਗਏ ਉਹਨਾਂ ਨੂੰ।
ਸਥਾਨਕ ਲੋਕਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ ਤੇ ਉਸ ਦੀ ਗੱਡੀ ਦੇ ਵਿੱਚੋਂ ਇੱਕ ਸ਼ਰਾਬ ਦੀ ਬੋਤਲ ਵੀ ਬਰਾਮਦ ਕੀਤੀ ਗਈ ਹੈ, ਜਿਸ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।